ਜੋ ਵੀ ਇੰਨੀਆਂ ਕੀ ਕਰਨੀਆਂ ਨੇ?
ਉਹ ਦੋ ਫੋਰਾਂ ਦੋ। ਇੱਕੋ ਹੀ ਮਿੰਟ ਬ੍ਰਦਰ, ਇੱਕੋ ਹੀ ਮਿੰਟ। ਆ ਜਾਓ। ਭਾਈ ਕਰਨੈਲ। ਇੱਧਰ ਦੇਖੋ ਜੀ, ਪਰਮਿੰਦਰ।
ਬਰਨਾਲੇ ਦੀ ਸਮੁੱਚੀ ਪ੍ਰੈਸ, ਪੰਥਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਧਾਰਮਿਕ ਆਗੂ ਸਾਹਿਬਾਨ, ਬਠਿੰਡਾ ਸਾਹਿਬ, ਸਿੰਘ ਸਾਹਿਬ, ਸਰ ਜਸਬੀਰ ਸਿੰਘ ਜੀ ਰੋਡੇ ਸਾਹਿਬ, ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਮੈਂ ਆਪ ਜੀ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦੀ ਹੈਗਾ, ਜਿਹੜਾ ਤੁਸੀਂ ਸਾਰਿਆਂ ਨੇ ਮੇਰੇ ਤੇ ਐਡਾ ਵੱਡਾ ਭਰੋਸਾ ਕੀਤਾ ਹੈ। ਘੱਟ ਉਮਰ ਹੈਗੀ ਹੈ, 27 ਸਾਲ ਦੀ ਉਮਰ ਤੇ ਤੁਸੀਂ ਮੈਨੂੰ ਐਡਾ ਵੱਡਾ ਮੌਕਾ, ਐਡੀ ਵੱਡੀ ਪਾਰਟੀਆਂ ਦੇ ਖਿਲਾਫ ਜੰਗ ਲੜਨ ਦਾ ਇਹ ਸਿਧਾਂਤਕ ਮੌਕਾ ਦਿੱਤਾ ਹੈ। ਮੈਂ ਆਪ ਜੀ ਸਾਰਿਆਂ ਦਾ ਬਹੁਤ ਬਹੁਤ ਰਿਣੀ ਹੈਗਾ। ਸਾਧ ਸੰਗਤ ਜੀ, ਜਿਵੇਂ ਮੈਂ ਤੁਹਾਨੂੰ ਅਪੀਲ ਕਰਦਾ ਹਾਂ, ਨੀਵੇਂ ਹੋ ਕੇ, ਸਿਰ ਝੁਕਾ ਕੇ, ਹੱਥ ਜੋੜ ਕੇ ਕਿ ਐਤਕੀ ਬਰਨਾਲੇ ਤੋਂ ਤੁਸੀਂ ਸਾਰੇ ਮੈਨੂੰ ਜ਼ਰੂਰ ਮੌਕਾ ਦੇਣ ਦੀ ਸੋਚਿਓ, ਕਿਉਂਕਿ ਮੇਰੇ ਮਨ 'ਚ ਤੇ ਹੋਰ ਸਾਰੀਆਂ ਪੰਥਕ ਜਥੇਬੰਦੀਆਂ ਦੇ ਮਨ 'ਚ ਕਈ ਇਹੋ ਜਿਹੀਆਂ ਚੀਜ਼ਾਂ ਹੈਗੀਆਂ, ਜਿਹੜੀਆਂ ਚੀਜ਼ਾਂ ਅਸੀਂ ਪੰਜਾਬ ਲਈ, ਪੰਥ ਲਈ ਤੇ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਲਈ ਸਵਾਰਨਾ ਚਾਹੁੰਦੇ ਹਾਂ। ਹੁਣ ਇੱਥੇ ਰਹਿ ਕੇ ਮੈਂ ਇਹ ਤਾਂ ਨਹੀਂ ਗਿਣਾ ਸਕਦਾ ਕਿ ਅਸੀਂ ਕਿਹੜੇ-ਕਿਹੜੇ ਕੰਮ ਕੀਤੇ ਹੈਗੇ ਆ, ਇਹਦੇ ਬਾਰੇ ਤੁਸੀਂ ਸਾਰੇ ਜਾਣੂ ਹੈਗੇ ਹੋ, ਪਰ ਨੀਵੇਂ ਹੋ ਕੇ ਇਮਾਨਦਾਰੀ ਤੇ ਵਫਾਦਾਰੀ ਨਾਲ ਅਸੀਂ ਤੁਹਾਡੇ ਵਿੱਚ ਵਿਚਰਨਾ ਚਾਹੁੰਦੇ ਹਾਂ। ਵਿਚਰ ਕੇ ਤੁਹਾਡੇ ਤੋਂ ਸਿੱਖ ਕੇ, ਕਿਉਂਕਿ ਸਿੱਖ ਹੋਣ ਦਾ ਮਤਲਬ ਹੈਗਾ ਕਿ ਅਸੀਂ ਸਿੱਖੀਏ, ਅਸੀਂ ਸਿੱਖਣਾ ਹੈਗਾ, ਸਿੱਖ ਕੇ ਅਸੀਂ ਅੱਗੇ ਤੁਹਾਡੀ ਸੇਵਾ ਕਰਨਾ ਚਾਹੁੰਦੇ ਹਾਂ। ਜਿਹੜੇ ਵੀ ਤੁਹਾਡੇ ਆਪ ਦੇ ਨਿੱਜੀ ਕੰਮ ਹੈਗੇ ਆ, ਥਾਣਿਆਂ 'ਚ, ਕਚਹਿਰੀਆਂ 'ਚ, ਉਹਨਾਂ 'ਚੋਂ ਕੋਈ ਕੰਮ ਤੋਂ ਅਸੀਂ ਪਿੱਛੇ ਨਹੀਂ ਹਟਦੇ। ਦਿਨ ਰਾਤ ਤੁਹਾਡੀ ਸੇਵਾ 'ਚ ਅਸੀਂ ਹਾਜ਼ਰ ਹੋਵਾਂਗੇ। ਜਦੋਂ ਵੀ ਕਿਤੋਂ ਬੁਲਾਵਾ ਆਊਗਾ, ਉੱਥੇ ਅਸੀਂ ਮੌਕੇ ਤੇ ਇੱਕਦਮ ਸਾਡੀ ਪਾਰਟੀ ਸਮੇਤ ਮੈਂ ਤੁਹਾਡਾ ਦਾਸ ਹਮੇਸ਼ਾ ਹਾਜ਼ਰ ਹੋਊਂਗਾ। ਇੱਕ ਜਿਹੜੀ ਲੁੱਟ ਖਸੁੱਟ ਦੀ, ਚੋਰੀਆਂ ਦੀ, ਫਿਰੌਤੀਆਂ ਦੀ ਤੇ ਜਿਹੜੇ ਵਪਾਰੀਆਂ ਨੂੰ ਡਰਾਉਣ ਦੀ ਅੱਜ ਕੱਲ੍ਹ ਇੱਥੇ ਮਾਹੌਲ ਬਣਿਆ ਹੋਇਆ ਸ਼ਹਿਰ 'ਚ, ਜਿੱਥੇ ਸਾਡਾ ਸ਼ਹਿਰ 6 ਵਜੇ ਬੰਦ ਹੋ ਜਾਂਦਾ ਹੈ, ਸਾਰੀਆਂ ਦੁਕਾਨਾਂ ਬੰਦ ਹੋ ਜਾਂਦੀਆਂ। ਮੈਂ ਇੱਥੇ ਜਿੱਤ ਕੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਕਾਨੂੰਨ ਵਿਵਸਥਾ ਦੀ ਸਥਿਤੀ ਸੰਵਿਧਾਨਕ ਤਰੀਕੇ ਨਾਲ ਆਪ ਦੇ ਹੱਥ ਲੈ ਲੈਣੀ ਹੈ। ਇੱਥੇ ਕੋਈ ਡੀਐਸਪੀ, ਕੋਈ ਐਸਐਚਓ, ਕੋਈ ਥਾਣੇਦਾਰ ਦੀ ਜੁਰਤ ਨਹੀਂ ਪੈਣੀ ਕਿ ਉਹ ਕਿਸੇ ਚੋਰ ਤੋਂ ਰਿਸ਼ਵਤ ਲਵੇ, ਰਿਸ਼ਵਤ ਇਕੱਠੀ ਕਰਕੇ ਇੱਥੇ ਦੇ ਐਮਐਲਏ ਸਾਹਿਬਾਨਾਂ ਕੋਲੇ ਜਾ ਕੇ ਜਮ੍ਹਾਂ ਕਰੇ। ਇਹਨਾਂ ਨੂੰ ਅਸੀਂ ਨੱਥ ਪਾਉਣੀ ਹੈ। ਇਹਨਾਂ ਨੇ ਚੋਰਾਂ ਨੂੰ, ਫਿਰੌਤੀ ਮੰਗਣ ਵਾਲਿਆਂ ਨੂੰ, ਡਕੈਤੀਆਂ ਨੂੰ, ਇਹਨਾਂ ਨੇ ਲੁੱਟ ਖਸੁੱਟ ਕਰਨ ਵਾਲਿਆਂ ਨੂੰ ਖੁੱਲ੍ਹੀ ਛੁੱਟ ਦਿੱਤੀ ਹੋਈ ਹੈ। ਜਦੋਂ ਸ਼ਿਕਾਇਤਕਰਤਾ ਥਾਣੇ 'ਚ ਜਾਂਦਾ ਹੈ, ਨਾਲ ਦੀ ਨਾਲ ਉਤੋਂ ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਿਹਦੇ ਖਿਲਾਫ ਸ਼ਿਕਾਇਤ ਹੁੰਦੀ ਹੈ ਚੋਰ ਨੂੰ, ਚੋਰ ਤੋਂ ਪੈਸੇ ਲੈ ਕੇ ਸ਼ਿਕਾਇਤਕਰਤੇ ਨਾਲ ਰਾਜੀਨਾਮੇ ਕੀਤੇ ਜਾਂਦੇ ਹੈ। ਆਹੀ ਪੈਸਾ ਮਹੀਨੇ ਬਾਏ ਮਹੀਨੇ ਇੱਥੇ ਚੁਣੇ ਹੋਏ ਨੁਮਾਇੰਦਿਆਂ ਨੂੰ ਜਮ੍ਹਾਂ ਕੀਤਾ ਜਾਂਦਾ ਹੈ। ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ। ਅਸੀਂ ਕਦੀ ਗਲਤ ਕੰਮਾਂ 'ਚ ਹਿੱਸਾ ਨਹੀਂ ਲਿੱਤਾ, ਅਸੀਂ ਕਿਸੇ ਨੂੰ ਇਸ ਇਲਾਕੇ 'ਚ ਲੈਣ ਨਹੀਂ ਦੇਵਾਂਗੇ। ਅਸੀਂ ਇਹ ਸਾਰਾ ਸਿਸਟਮ ਨੂੰ ਨੱਥ ਪਾਵਾਂਗੇ। ਇੱਥੇ ਚੋਰਾਂ ਦੇ, ਡਕੈਤੀਆਂ ਦੇ ਦਿਮਾਗ 'ਚ ਡਰ ਭਰੂਗਾ, ਵਪਾਰੀਆਂ ਦੇ ਦਿਲ ਖੁੱਲ੍ਹਣਗੇ, ਰਾਤ ਦੇ 8-10 ਵਜੇ ਤੱਕ ਇੱਥੇ ਵਪਾਰ ਚੱਲੂਗਾ। ਜਿੰਨੇ ਮੁੱਦੇ ਹੈਗੇ ਆ ਸ਼ਹਿਰ ਦੇ, ਉਹਦੀ ਸਾਨੂੰ ਸਾਰਿਆਂ ਨੂੰ ਵਾਕਫੀਅਤ ਹੈਗੀ ਹੈ। ਇੱਥੇ ਪਾਰਕਿੰਗ ਦੀ ਲੋੜ ਹੈ, ਉਹਦੀ ਅਸੀਂ ਪ੍ਰਪੋਜ਼ਲ ਤਿਆਰ ਕਰਕੇ ਗਵਰਨਮੈਂਟ ਆਫ ਇੰਡੀਆ ਤੋਂ ਉਹਦੀ ਅਪਰੂਵਲ, ਮਨਜ਼ੂਰੀ ਲੈਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਇੱਥੇ ਬਹੁਤ ਮੁੱਖ ਮੰਤਰੀ ਆਏ ਹੈ, ਬਹੁਤ ਪਾਰਟੀਆਂ ਨੇ ਇੱਥੇ ਰਾਜ ਕੀਤਾ ਹੈ। ਇਸ ਇਲਾਕੇ 'ਚ ਕੋਈ ਡਿਗਰੀ ਕਾਲਜ, ਕੋਈ ਯੂਨੀਵਰਸਿਟੀ ਹਾਇਰ ਐਜੂਕੇਸ਼ਨ ਦਾ ਨਹੀਂ ਲੈ ਕੇ ਆਏ। ਇੱਥੇ ਕੋਈ ਮਲਟੀ ਸਪੈਸ਼ਲਿਟੀ ਹਸਪੀਟਲ ਨਹੀਂ ਹੈਗਾ ਜਿੱਥੇ ਗਰੀਬ ਲੋਕਾਂ ਦਾ ਘੱਟ ਦਾਮ ਤੇ ਸਬਸਿਡਾਈਜ਼ਡ ਰੇਟਸ ਤੇ ਇਲਾਜ ਹੋ ਸਕੇ। ਇਹਦੇ ਤੇ ਵੀ ਅਸੀਂ ਸਾਰੇ ਤੁਹਾਡੀ ਅਮਦਾਦ ਨਾਲ, ਤੁਹਾਨੂੰ ਵਿੱਚ ਲੈ ਕੇ ਅਸੀਂ ਪ੍ਰਪੋਜ਼ਲਸ ਤਿਆਰ ਕਰਕੇ, ਅਸੀਂ ਭਾਰਤ ਸਰਕਾਰ ਤੋਂ ਪੈਸਾ ਲੈ ਕੇ ਇੱਥੇ ਅਸੀਂ ਇਹਨਾਂ ਚੀਜ਼ਾਂ ਨੂੰ ਖੋਲ੍ਹਣ ਦੇ ਉਪਰਾਲੇ ਕਰਾਂਗੇ। ਸਾਧ ਸੰਗਤ ਜੀ, ਜਿਹੜੇ ਪੰਥ ਦੇ ਦਬੇ ਹੋਏ ਲੋਕਾਂ ਦੇ, ਘੱਟ ਗਿਣਤੀਆਂ ਦੇ ਮਸਲੇ ਹੈ, ਉਹਨਾਂ ਮਸਲਿਆਂ ਨੂੰ ਆਪਾਂ, ਜਿਵੇਂ ਬਠਿੰਡਾ ਸਾਹਿਬ ਨੇ ਬੰਦੀ ਸਿੱਖਾਂ ਦੀ ਗੱਲ ਕੀਤੀ ਹੈ, ਜਿਹੜੇ ਹਿਊਮੈਨੀਟੇਰੀਅਨ ਗਰਾਊਂਡਸ ਤੇ ਮਸਲੇ ਅੱਜ ਘੱਟ ਗਿਣਤੀਆਂ ਦੇ ਖਿਲਾਫ ਸਿਰਜੇ ਗਏ ਹੈ, ਉਹਨਾਂ ਮਸਲਿਆਂ ਨੂੰ ਆਪਾਂ ਪੂਰੀ ਜੁਰਤ ਨਾਲ ਅਸੀਂ ਅਸੈਂਬਲੀ 'ਚ ਚੁੱਕਾਂਗੇ। ਸੋ ਜਿਹੜੇ ਇਹ ਮੁੱਦੇ ਹੈਗੇ ਆ, ਇਹਨਾਂ ਮੁੱਦਿਆਂ ਤੇ ਇੱਕ ਐਮਐਲਏ ਜਾਂ ਇੱਕ ਐਮਐਲਏ ਦਾ ਕੈਂਡੀਡੇਟ ਤੁਹਾਡੇ ਤੇ ਕੋਈ ਅਹਿਸਾਨ ਨਹੀਂ ਮਨਾ ਸਕਦਾ। ਇਹ ਮੇਰੇ ਕੰਨ ਪੁੱਟ ਕੇ ਕਿਸੇ ਨੇ ਨਹੀਂ ਆਖਿਆ ਕਿ ਗੋਬਿੰਦ, ਤੂੰ ਜਾ ਕੇ ਮੈਦਾਨ 'ਚ ਜਾ ਕੇ ਲੜ ਕੇ ਆ। ਇਹ ਮੈਂ ਫੈਸਲਾ ਆਪ ਵੀ ਪ੍ਰਵਾਨ ਕੀਤਾ ਹੈ। ਇਹਨਾਂ ਸਾਰਿਆਂ ਨੇ, ਸੀਨੀਅਰ ਲੀਡਰਸ ਨੇ, ਇਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਹੈ ਤੇ ਮੈਂ ਇਹਨਾਂ ਦੀਆਂ ਬੇਨਤੀਆਂ ਕੀਤੀਆਂ ਕਿ ਮੈਨੂੰ ਆ ਮੌਕਾ ਜ਼ਰੂਰ ਦਿੱਤਾ ਜਾਵੇ। ਸੋ ਕੱਲ ਜੇ ਮਾਲਕ ਸਾਡੇ ਤੋਂ ਸੇਵਾ ਲੈਂਦੇ ਆ ਤੇ ਫਿਰ ਅਸੀਂ ਤੁਹਾਨੂੰ ਇਹ ਅਹਿਸਾਨ ਨਹੀਂ ਗਿਣਾ ਸਕਦੇ ਕਿ ਅਸੀਂ ਤੁਹਾਡੇ ਲਈ ਆਹ ਵੀ ਕੀਤਾ ਹੈ, ਆਹ ਵੀ ਕੀਤਾ ਹੈ, ਆਹ ਵੀ ਕਰ ਰਹੇ ਹਾਂ। ਇਹ ਸਾਡੀ ਜ਼ਿੰਮੇਵਾਰੀ, ਸਾਡੀ ਨੈਤਿਕ ਰਿਸਪੌਂਸਿਬਿਲਿਟੀ, ਜ਼ਿੰਮੇਵਾਰੀ ਬਣਦੀ ਹੈ ਤੇ ਬਗੈਰ ਕੋਈ ਅਹਿਸਾਨ ਮਨਾਏ ਕਿ ਭਾਈ ਤੁਹਾਨੂੰ ਥਾਣੇ 'ਚ ਤੁਹਾਡੀ ਹਮਾਇਤ ਕਰਤੀ, ਹੁਣ ਤੁਸੀਂ ਸਾਡੇ ਨਾਲ ਬੰਨੇ ਹੋਏ ਹੋ, ਤੁਸੀਂ ਸਾਡੇ ਨਾਲ ਡਟ ਕੇ ਜੁੜੇ ਰਹੋ। ਇਹੋ ਜਿਹਾ ਮਾਹੌਲ ਅਸੀਂ ਕਦੀ ਤੁਹਾਡੇ ਨਾਲ ਇਹੋ ਜਿਹੇ ਰਿਸ਼ਤੇ ਲੈਣ ਦੇਣ ਦੇ ਨਹੀਂ ਅਜਮਾਵਾਂਗੇ। ਜਿਹੜਾ ਮੁੱਖ ਏਜੰਡਾ ਹੈ ਸਾਡਾ, ਕਿਉਂਕਿ ਇਹ ਸਾਰੇ ਕੰਮ ਮੈਂ ਤੁਹਾਨੂੰ ਦੱਸੇ ਹੈ, ਇਹ ਸਾਡੀ ਜ਼ਿੰਮੇਵਾਰੀ ਹੈ। ਮੁੱਖ ਏਜੰਡਾ ਸਾਡੀ ਨਵੀਂ ਪੀੜ੍ਹੀ ਹੈ, ਸਾਡੀ ਨਵੀਂ ਫਸਲ ਹੈ। ਜਿਹੜੇ ਬੱਚੇ ਨੇ ਸਾਡੇ, ਉਹਦੇ 'ਚ ਸਾਡੇ ਮਤਲਬ ਸਾਰਿਆਂ ਦੇ ਜਾਤ ਪਾਤ ਤੋਂ ਉੱਪਰ ਉੱਠ ਕੇ, ਵਰਗਾਂ ਤੋਂ ਉੱਪਰ ਉੱਠ ਕੇ, ਧਰਮਾਂ ਤੋਂ ਉੱਪਰ ਉੱਠ ਕੇ ਅੱਜ ਸਾਡੀ ਨਸਲਕੁਸ਼ੀ ਹੋ ਰਹੀ ਹੈ। ਅੱਜ ਸਾਡੇ ਘਰਾਂ 'ਚ ਚਿੱਟਾ ਵੜ ਗਿਆ ਹੈ। ਹਰੇਕ ਦਾ ਨੌਜਵਾਨ ਪੁੱਤ ਕਿਤੇ ਨਾ ਕਿਤੇ ਨਸ਼ਿਆਂ ਨਾਲ ਪ੍ਰਭਾਵਿਤ ਹੈ। ਜਿਹੜਾ ਇਹ ਨਸ਼ਾ ਹੈ, ਇਹ ਨਸਲਕੁਸ਼ੀ ਦਾ ਹਥਿਆਰ ਹੈ। ਸਰਕਾਰਾਂ ਇਸ ਦੇ ਨਾਲ ਆਪਦਾ ਆਮਦਨ ਇਕੱਠਾ ਕਰਦੀ ਹੈ। ਆਮਦਨ ਇਕੱਠਾ ਕਰਕੇ ਸਾਰਾ ਸਰਮਾਇਆ ਇਹ ਸਰਕਾਰਾਂ ਦੂਜੇ ਸੂਬਿਆਂ 'ਚ ਚੋਣ ਜਿੱਤਣ ਵਾਸਤੇ ਵਰਤਦੀਆਂ, ਫਿਰ ਆਪਦੇ ਕੋਠੀਆਂ ਤਿਆਰ ਕਰਦੀਆਂ। ਤੇ ਇਹਨੂੰ ਅਸੀਂ ਨੱਥ ਪਾਉਣੀ ਹੈ। ਕਿਵੇਂ ਪਾਵਾਂਗੇ? ਜਦੋਂ ਸਾਡੇ ਕੋਲੇ ਸੰਵਿਧਾਨਕ ਤਾਕਤ ਆਊਗੀ। ਜਿਹੜੇ ਸਾਡੇ ਬੱਚੇ ਹੈ, ਉਹਨਾਂ ਨੂੰ ਆਪਾਂ ਇੱਕ ਨਵੀਂ ਮੁਹਿੰਮ, ਆਪਣਾ ਮੂਲ ਪਹਿਚਾਣ, ਉਸ ਮੁਹਿੰਮ ਰਾਹੀਂ ਅਸੀਂ ਬੱਚਿਆਂ ਨੂੰ ਬਾਣੀ ਨਾਲ, ਗੁਰਮਤਿ ਤੇ ਨਿਤਨੇਮ ਦੀ ਸੰਥਿਆ ਨਾਲ ਪਿੰਡੋਂ ਪਿੰਡ ਜੋੜਨ ਦਾ ਉਪਰਾਲਾ ਕਰ ਰਹੇ ਹਾਂ। ਹਰੇਕ ਪਿੰਡ 'ਚ ਅਸੀਂ 300 ਬੱਚਾ ਦੇ ਕਰੀਬ ਗੁਰੂ ਘਰ 'ਚ ਬਾਣੀ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਮਹਾਰਾਜ ਨੇ ਆਖਿਆ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਇਹਦਾ ਇਹ ਅਰਥ ਹੈ ਕਿ ਸਾਡੇ ਵਿੱਚ ਸਾਰਿਆਂ 'ਚ ਰੱਬ ਵਸਦਾ ਹੈ। ਤੁਸੀਂ ਪ੍ਰੈਸ ਦੇ ਵੀਰ ਇੱਥੇ ਇਕੱਤਰ ਹੋਏ ਹੋ, ਤੁਹਾਡੇ ਵਿੱਚ ਵੀ ਰੱਬ ਵਸਦਾ ਹੈ। ਹਰੇਕ ਇਨਸਾਨ 'ਚ ਰੱਬ ਵਸਦਾ ਹੈ। ਗੁਰੂ ਮਹਾਰਾਜ ਕਿਹਾ ਕਰਦੇ ਆ ਕਿ ਸਭ ਤੋਂ ਉੱਚਾ ਮੰਦਰ ਮਨ ਮੰਦਰ ਹੈ, ਜਿਹੜਾ ਸਾਡੇ ਮਨ 'ਚ ਹੈ। ਜੇ ਬਾਣੀ ਅਸੀਂ ਘੁੱਟ-ਘੁੱਟ ਕੇ ਆਪਦੇ ਬੱਚਿਆਂ 'ਚ ਭਰਤੀ, ਜੇ ਉਹਨਾਂ ਨੂੰ ਬਾਣੀ ਨਾਲ ਜੋੜ ਲਿਆ, ਜਿੱਥੋਂ ਅਸੀਂ ਸਾਰੇ ਟੁੱਟੇ ਹੋਏ ਐ, ਫੇਰ ਸਾਡੇ ਬੋਲਾਂ 'ਚੋਂ ਜਦੋਂ ਬੱਚਾ ਆਪਦੇ ਮਾਂ-ਪਿਓ ਨਾਲ ਗੱਲਬਾਤ ਕਰੂਗਾ, ਆਪਦੇ ਬਜ਼ੁਰਗਾਂ ਨਾਲ ਗੱਲਬਾਤ ਕਰੂਗਾ, ਜਦੋਂ ਨਿਆਣੇ ਕੋਈ ਚੀਜ਼ ਕਰਨਗੇ ਦੁਨਿਆਵੀ ਜੀਵਨ 'ਚ, ਉਹਦੇ 'ਚ ਇਹ ਮਹਿਸੂਸ ਹੋਊਗਾ ਕਿ ਇਸ ਬੱਚੇ ਵਿੱਚੋਂ ਰੱਬ ਬੋਲ ਰਿਹਾ ਹੈ, ਇਸ ਬੱਚੇ ਨੂੰ ਇਹ ਕੰਮ ਰੱਬ ਕਰਾ ਰਿਹਾ ਹੈ। ਜਦੋਂ ਇਹੋ ਜਿਹਾ ਸਮਾਜ ਅਸੀਂ ਸਿਰਜ ਲਿਆ, ਜਿਹਦੇ ਕਰਕੇ ਅਸੀਂ ਅੱਜ ਸਾਰੇ ਇਕੱਤਰ ਹੋਏ ਹਾਂ, ਫਿਰ ਅਸੀਂ ਕਹਿ ਸਕਾਂਗੇ ਕਿ ਅਸੀਂ ਪੰਜਾਬ ਨੂੰ ਵਾਪਸ ਬਚਾਉਣ ਦੇ ਰਾਹ ਤੇ ਤੋਰ ਲਿਆ। ਸੋ ਇਸ ਮਕਸਦ ਨਾਲ ਅਸੀਂ ਅੱਜ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਸੀ। ਬਹੁਤ ਬਹੁਤ ਧੰਨਵਾਦੀ ਹੈਗੇ ਹਾਂ ਤੁਹਾਡੇ ਸਾਰਿਆਂ ਦੇ ਕਿ ਤੁਸੀਂ ਆਪਦੇ ਕੀਮਤੀ ਸਮੇਂ ਵਿੱਚੋਂ ਇੱਥੇ ਪਹੁੰਚੇ ਹੋ। ਤੁਸੀਂ ਵੀ ਪੀੜਤ ਲੋਕ ਹੋ, ਤੁਹਾਨੂੰ ਵੀ ਸਾਰੀ ਗੱਲਬਾਤ ਦਾ ਪਤਾ ਹੈ। ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ। ਨੀਵੇਂ ਹੋ ਕੇ, ਸਿਰ ਝੁਕਾ ਕੇ, ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕੀਤੀ ਹੈ। ਆਪ ਜੀ ਸਾਰਿਆਂ ਨੂੰ ਨਿਮਰਤਾ ਸਹਿਤ ਦੁਬਾਰਾ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਸਿੰਘ ਸਾਹਿਬ ਸਰਦਾਰ ਜਸਬੀਰ ਸਿੰਘ ਜੀ ਰੋਡੇ ਆਪ ਦੀ ਗੱਲਬਾਤ ਰੱਖਣ।
ਸਾਹਿਬਾਨ, ਸਾਡੇ ਕੈਂਡੀਡੇਟ ਸਾਹਿਬਾਨ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਸਰਦਾਰ ਦਲੀਪ ਸਿੰਘ ਜੀ ਚੱਗਰ, ਸਰਦਾਰ ਗੁਰਦੀਪ ਸਿੰਘ ਜੀ ਬਰਨਾਲੇ ਦੇ ਪ੍ਰਧਾਨ ਨੇ, ਇਸੇ ਤਰ੍ਹਾਂ ਭਾਈ ਰਣਧੀਰ ਸਿੰਘ ਜੀ ਜਿਹੜੇ ਵਿਸ਼ੇਸ਼ ਤੌਰ ਤੇ ਅੱਜ ਪ੍ਰੈਸ ਕਾਨਫਰੰਸ ਵਿੱਚ ਆਏ ਨੇ, ਅੰਮ੍ਰਿਤਸਰ ਅਕਾਲੀ ਦਲ ਦੇ ਸੀਨੀਅਰ ਹੋਰ ਵੀ ਬਹੁਤ ਸਾਰੇ ਲੀਡਰ ਨੇ। ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਰਦਾਰ ਗੁਰਦੀਪ ਸਿੰਘ ਜੀ ਨੇ, ਸਰ ਗੋਬਿੰਦ ਸਿੰਘ ਨੇ ਆਪ ਜੀ ਨੂੰ ਬਰੀਫ ਕਰ ਹੀ ਦਿੱਤਾ ਹੈ, ਕਿਉਂਕਿ ਇੱਥੇ ਸਾਰੀਆਂ ਪਾਰਟੀਆਂ ਨੇ ਜ਼ੋਰ ਅਜ਼ਮਾਇਸ਼ ਕਰਨੀ ਹੈ, ਕਰਦੀਆਂ ਹੀ ਹੁੰਦੀਆਂ, ਪਰ ਸਾਰੀਆਂ ਪਾਰਟੀਆਂ ਦਾ ਤੁਸੀਂ ਵਜੂਦ ਵੀ ਵੇਖਿਆ, ਉਹਨਾਂ ਦਾ ਰਿਜ਼ਲਟ ਵੀ ਵੇਖਿਆ। ਅਸੀਂ ਚਾਹੁੰਦੇ ਹਾਂ ਕਿ ਇੱਕ ਨੌਜਵਾਨ ਜਿਹੜਾ ਪੂਰਾ ਗੁਰਸਿੱਖ ਹੈ, ਜਿਹਦਾ ਪਿਛੋਕੜ ਬੜਾ ਪ੍ਰਫੁੱਲਤ ਹੈ, ਜਿਵੇਂ ਇਹਨਾਂ ਨੇ ਆਪ ਹੀ ਦੱਸਿਆ ਹੈ, ਤੁਸੀਂ ਉਹਨਾਂ ਬਾਰੇ ਸੁਣਿਆ ਹੈ ਕਿ ਜਿਨ੍ਹਾਂ ਨੇ ਆਪਣੀ ਵਿਰਾਸਤ ਵਿੱਚੋਂ ਪਹਿਲਾਂ ਵੱਡੀ ਪੱਧਰ ਤੇ ਜ਼ਮੀਨ ਦਾਨ ਕੀਤੀ ਹੋਈ ਹੈ, ਆਪਣੀ ਵਿਰਾਸਤ ਵਿੱਚੋਂ ਪੈਸਾ ਦਾਨ ਕੀਤਾ ਹੋਇਆ ਹੈ, ਉਹਨਾਂ ਦਾ ਇੱਕ ਸੁਭਾਅ ਬਣ ਜਾਂਦਾ ਹੁੰਦਾ ਹੈ ਕਿ ਲੁੱਟ ਖਸੁੱਟ ਤੋਂ ਉੱਚੇ ਰਹਿਣਗੇ।
ਅਸੀਂ ਅੱਜ ਵਿਸ਼ੇਸ਼ ਤੌਰ ਤੇ ਤੁਹਾਡੇ ਰਾਹੀਂ ਬਰਨਾਲੇ ਦੀ ਸੰਗਤ ਨੂੰ ਵਿਸ਼ੇਸ਼ ਤੌਰ ਤੇ ਤੇ ਸਮੁੱਚੇ ਰੂਪ ਵਿੱਚ ਸਮੁੱਚੇ ਪੰਜਾਬ ਨੂੰ ਇੱਕ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਜੋ ਹਾਲਾਤ ਨੇ ਤੁਹਾਡੇ ਸਾਹਮਣੇ ਆ, ਜਿਹੜਾ ਇੱਥੋਂ ਦਾ ਆਰਥਿਕ ਸਿਸਟਮ ਹੈ, ਐਗਰੀਕਲਚਰ ਸਿਸਟਮ ਹੈ, ਜਿਹੜਾ ਵਪਾਰਕ ਸਿਸਟਮ ਹੈ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਕਿਵੇਂ ਵਪਾਰੀ ਵੀ ਰੁਲ ਰਿਹਾ, ਕਿਸਾਨ ਵੀ ਰੁਲ ਰਿਹਾ, ਮਾਰਕੀਟਿੰਗ ਦਾ ਕੋਈ ਪ੍ਰਬੰਧ ਹੀ ਹੈ ਨਹੀਂ, ਦਮਗਜੇ ਬਹੁਤ ਵੱਡੇ ਮਾਰੇ ਜਾ ਰਹੇ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਗੋਬਿੰਦ ਸਿੰਘ ਜਿੱਤ ਕੇ ਇੱਕਦਮ ਕੋਈ ਸੁੱਚ ਦਬਾ ਦੂਗਾ, ਪਰ ਨਹੀਂ, ਦੁਨੀਆ ਦੇ ਵਿੱਚ ਇਹ ਪੰਜਾਬੀ ਜਿਹੜੇ ਆ ਆਲ ਵਰਲਡ ਦੇ ਵਿੱਚ ਵਸੇ ਹੋਏ ਆ। ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਇੱਕ ਸਾਧਨ ਹੈ ਕਿ ਜੇ ਅਸੀਂ ਅਸੈਂਬਲੀ ਵਿੱਚ ਜਾਂਦੇ ਹਾਂ ਤਾਂ ਗੋਬਿੰਦ ਸਿੰਘ ਉੱਥੇ ਖਲੋ ਕੇ ਤੁਹਾਡੀ ਆਵਾਜ਼ ਨੂੰ, ਪੰਜਾਬ ਦੀ ਆਵਾਜ਼ ਨੂੰ, ਵਪਾਰੀਆਂ, ਮੁਲਾਜ਼ਮਾਂ, ਮਜ਼ਦੂਰਾਂ, ਕਿਸਾਨਾਂ ਦੀ ਆਵਾਜ਼ ਨੂੰ ਉੱਥੇ ਖੜ੍ਹ ਕੇ ਬਹੁਤ ਖੂਬਸੂਰਤੀ ਦੇ ਨਾਲ ਦੁਨੀਆ ਦੇ ਵਿੱਚ ਰੱਖ ਸਕਦੇ ਆ। ਤੁਸੀਂ ਦੇਖ ਰਹੇ ਆ ਕਿ ਬਿਨਾਂ ਵਜ੍ਹਾ ਤੋਂ ਹੀ ਇੱਕ ਪਾਸੇ ਦੁਨੀਆ ਦੇ ਵਿੱਚ ਹਿੰਦੂ ਸਿੱਖ ਦਾ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੱਡੇ ਲੋਕਾਂ ਵੱਲੋਂ। ਪਿਛਲੇ ਦਿਨੀ ਕੈਨੇਡਾ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਝਪਟ ਹੋ ਗਈ ਤੇ ਉਸ ਝਪਟ ਨੂੰ ਹੀ ਇੱਕ ਧਾਰਮਿਕ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਤਾਂ ਉੱਥੋਂ ਦੀ ਪ੍ਰੈਸ ਨੇ, ਉੱਥੋਂ ਦੇ ਵਸਿੰਦਿਆਂ ਨੇ, ਉੱਥੋਂ ਦੀ ਗਵਰਨਮੈਂਟ ਨੇ ਇਹ ਸਿੱਧ ਕੀਤਾ ਕਿ ਨਹੀਂ, ਇਹ ਕੋਈ ਧਰਮ ਦਾ ਮਸਲਾ ਨਹੀਂ ਸੀ, ਇਹ ਕੋਈ ਮੰਦਰ 'ਤੇ ਹਮਲਾ ਨਹੀਂ ਸੀ, ਇਹ ਤੇ ਕੋਈ ਆਪਸੀ ਰੌਲਾ ਸੀ। ਫਿਰ ਥੋੜ੍ਹੀ ਜਿਹੀ ਗੱਲ ਸ਼ਾਂਤ ਹੋਈ। ਇੱਥੇ ਵੱਡੀਆਂ ਵੱਡੀਆਂ ਘਟਨਾਵਾਂ ਘਟੀਆਂ, ਪਰ ਕਦੇ ਵੀ ਪੰਜਾਬ ਦੇ ਵਿੱਚ ਹਿੰਦੂ ਸਿੱਖ ਦਾ ਮਸਲਾ ਨਹੀਂ ਖੜ੍ਹਾ ਹੋਇਆ। ਇਹ ਬੇਮਤਲਬੀਆਂ ਗੱਲਾਂ ਕਰਕੇ ਇੱਕ ਮਾਹੌਲ ਨੂੰ ਹੋਰ ਪਾਸੇ ਲਿਜਾਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇੱਕ ਤਾਂ ਇਹ ਮੁੱਦਾ ਹੈ ਜਿਹੜਾ ਬਹੁਤ ਵੱਡਾ ਹੈ। ਦੂਸਰੀ ਗੱਲ, ਇੰਟਰਨੈਸ਼ਨਲ ਪੱਧਰ ਤੇ ਖਾਸ ਕਰਕੇ ਸਿੱਖਾਂ ਦਾ ਸ਼ਿਕਾਰ ਕੀਤਾ ਜਾ ਰਿਹਾ, ਉਹ ਵੀ ਜਿਹੜੀ ਦੁਨੀਆ ਦੇ ਵਿੱਚ ਡੈਮੋਕ੍ਰੈਟਿਕ ਸਰਕਾਰ ਮੰਨੀ ਗਈ ਹੈ, ਆਪਣੇ ਆਪ ਨੂੰ ਬਹੁਤ ਵੱਡਾ ਮਖੌਟਾ ਪਾਇਆ ਹੋਇਆ ਕਿ ਸਾਡੀ ਡੈਮੋਕ੍ਰੇਸੀ ਸਭ ਤੋਂ ਉੱਪਰ ਹੈ, ਪਰ ਜਿਸ ਤਰ੍ਹਾਂ ਦੇ ਨਾਲ ਜੋ ਕੁਝ ਹੋ ਰਿਹਾ ਹੈ ਉਹਦੇ ਨਾਲ ਜੋ ਸਾਡੇ ਡਿਪਲੋਮੈਟ ਸੰਬੰਧ ਨੇ ਉਹ ਵਿਗੜ ਰਹੇ ਨੇ। ਉਹਦੇ ਨਾਲ ਬਹੁਤ ਸਾਰੇ ਸਾਡੇ ਜਿਹੜੇ ਬੱਚੇ ਵਿਦੇਸ਼ਾਂ ਵਿੱਚ ਕਾਰੋਬਾਰ ਕਰਕੇ ਬੈਠੇ ਨੇ ਉਹ ਵੀ ਪ੍ਰਭਾਵਿਤ ਹੋਣਗੇ, ਉਹਨਾਂ ਦਾ ਕਾਰੋਬਾਰ ਵੀ ਤਬਾਹ ਹੋਊਗਾ। ਇਹ ਸਾਰੀਆਂ ਗੱਲਾਂ ਜਿਨ੍ਹਾਂ ਨੂੰ ਬਾਖੂਬੀ ਸਰਦਾਰ ਗੋਬਿੰਦ ਸਿੰਘ ਜਾਣਦਾ ਹੈ, ਇਹ ਰੱਖ ਸਕਦੇ ਨੇ ਉੱਥੇ। ਦੂਸਰੀ ਗੱਲ, ਜਿਹੜੀਆਂ ਇਹਨਾਂ ਨੇ ਪਹਿਲਾਂ ਹੀ ਮੇਰੇ ਤੋਂ ਗੱਲਾਂ ਦੱਸ ਦਿੱਤੀਆਂ ਕਿ ਇੱਥੇ ਨਸ਼ਿਆਂ ਦੀ ਭਰਮਾਰ ਹੈ, ਹਰ ਘਰ ਦੇ ਤੱਕ ਨਸ਼ਿਆਂ ਨੇ ਤਬਾਹੀ ਦਾ ਆਲਮ ਦਿੱਤਾ ਹੋਇਆ ਹੈ। ਸੋ ਇਹਨਾਂ ਤਮਾਮ ਗੱਲਾਂ ਨੂੰ ਲੈ ਕੇ ਇਕੱਲਾ ਬਰਨਾਲਾ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਹਰ ਦੂਜੇ ਦਿਨ ਵਪਾਰੀਆਂ ਨੂੰ ਜਾਂ ਚੰਗੇ ਕਾਰੋਬਾਰੀਆਂ ਨੂੰ ਫਿਰੌਤੀਆਂ ਲਈ ਧਮਕੀਆਂ ਆ ਰਹੀਆਂ ਨੇ, ਥ੍ਰੈਟ ਕੀਤਾ ਜਾ ਰਿਹਾ ਹੈ। ਇਹ ਕੌਣ ਕਰ ਰਿਹਾ ਹੈ? ਕੀ ਸਰਕਾਰ ਨੂੰ ਪਤਾ ਨਹੀਂ? ਇਸ ਵਾਸਤੇ ਇਹ ਸਾਰਾ ਕੁਝ ਪੰਜਾਬ ਦੀ ਤਬਾਹੀ ਵਾਲੇ ਪਾਸੇ ਨੂੰ ਲਿਜਾਣ ਦਾ ਇੱਕ ਖਤਰੇ ਦੀ ਘੰਟੀ ਹੈ। ਸਾਨੂੰ ਸੁਚੇਤ ਹੋਣਾ ਚਾਹੀਦਾ। ਸੁਚੇਤ ਹੋਣ ਵਾਸਤੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਹੈ ਕਿ ਇੱਕ ਪੜ੍ਹਿਆ ਲਿਖਿਆ ਇਨਸਾਨ, ਨੌਜਵਾਨ, ਜਿਹੜਾ ਇਹਨਾਂ ਗੱਲਾਂ ਤੋਂ ਉੱਪਰ ਉੱਠਿਆ ਹੋਇਆ ਹੈ ਔਰ ਰੱਜੇ ਪੁੱਜੇ ਖਾਨਦਾਨ ਦਾ ਹੈ, ਇਹਨਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਆਪਾਂ ਸਾਰੇ ਸਹਿਯੋਗ ਦੇ ਕੇ ਇਹਨਾਂ ਨੂੰ ਅਸੈਂਬਲੀ ਵਿੱਚ ਭੇਜੀਏ। ਇਹ ਇੱਕ ਟੈਸਟ ਹੈ। ਜਦੋਂ ਤੁਸੀਂ ਅਸੈਂਬਲੀ 'ਚ ਭੇਜੋਗੇ, ਅੱਜ ਸਾਨੂੰ ਲੱਗਦਾ ਹੈ ਕਿ ਉੱਥੇ 117 ਬੰਦਿਆਂ 'ਚੋਂ ਇੱਕ ਬੰਦਾ ਕੀ ਕਰ ਲੂਗਾ, ਪਰ ਨਹੀਂ, ਜਦੋਂ ਇੱਕ ਬੰਦਾ ਵੀ ਬੋਲੇਗਾ ਨਾ, ਉਹਦੀ ਆਵਾਜ਼ ਇੱਕ ਵੱਖਰੀ ਆਵਾਜ਼ ਹੋਵੇਗੀ, ਉਹਦੀ ਆਵਾਜ਼ ਪੰਜਾਬ ਦੀ ਆਵਾਜ਼ ਹੋਵੇਗੀ, ਉਹਦੀ ਆਵਾਜ਼ ਵਰਲਡ ਦੇ ਵਿੱਚ ਵਸਦੇ ਪੰਜਾਬੀਆਂ ਦੀ ਆਵਾਜ਼ ਹੋਊਗੀ ਤੇ ਫਿਰ ਸਾਨੂੰ ਇੱਕ ਅਹਿਸਾਸ ਹੋਊਗਾ ਕਿ ਇਹੋ ਜਿਹੇ ਹੋਰ ਬੰਦੇ ਚੁਣ ਕੇ ਵੀ ਅਸੀਂ ਪਾਰਲੀਮੈਂਟ 'ਚ ਭੇਜੀਏ, ਇਹੋ ਜਿਹੇ ਹੋਰ ਬੰਦੇ ਭੇਜ ਕੇ ਅਸੀਂ ਪੰਜਾਬ ਦੀ ਸਰਕਾਰ ਪੈਦਾ ਕਰੀਏ। ਇਹ ਸਾਡੇ 'ਚ ਇੱਕ ਅਹਿਸਾਸ ਪੈਦਾ ਹੋਊਗਾ। ਇਸ ਕਰਕੇ ਇਸ ਪਹਿਲੇ ਰਿਜ਼ਲਟ ਨੂੰ, ਪਹਿਲੇ ਐਗਜ਼ਾਮ ਨੂੰ ਪਾਸ ਕਰੀਏ, ਉਹ ਤਾਂ ਹੀ ਸੰਭਵ ਹੋ ਸਕਦਾ ਹੈ ਜੇ ਤੁਸੀਂ ਵੀ ਸਾਰੇ ਸਾਥ ਦਿਓਗੇ ਤੇ ਬਰਨਾਲੇ ਦੇ ਵੋਟਰ ਵੀ ਜਿਹੜੇ ਬੜੇ ਸਿਆਣੇ ਆ, ਇੱਥੇ ਬੜੇ ਐਗਜ਼ਾਮ ਹੋਏ ਨੇ, ਇਹ ਬਹੁਤ ਸਹੀ ਫੈਸਲਾ ਲੈਂਦੇ ਨੇ। ਸੋ ਸਾਨੂੰ ਉਮੀਦ ਹੈ ਕਿ ਇਸ ਵਾਰੀ ਵੀ ਇਹ ਸਰਦਾਰ ਗੋਬਿੰਦ ਸਿੰਘ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਇੱਕ ਕਰਨਗੇ। ਉੱਥੇ ਮੈਂ ਇਹ ਆਪਣੇ ਵੱਲੋਂ ਵੀ ਇਹ ਬੇਨਤੀ ਕਰਦਾ ਹਾਂ ਕਿ ਅਸੀਂ ਸਿਰਫ ਪ੍ਰੈਸ ਕਾਨਫਰੰਸ ਕਰਨ ਵਾਸਤੇ ਨਹੀਂ ਆਏ। ਇਹ ਤੋਂ ਪਹਿਲਾਂ ਅਸੀਂ ਮੀਟਿੰਗ ਕੀਤੀ ਹੈ। ਇੱਥੋਂ ਦੇ ਵਰਕਰਾਂ ਨੂੰ, ਜਿਹੜੇ ਇੰਟਰਨੈਸ਼ਨਲ ਪੰਥਕ ਦਲ ਦੇ ਮੇਰੇ ਨਾਲ ਸੰਬੰਧਿਤ ਨੇ, ਉਹਨਾਂ ਦੀ ਅਸੀਂ ਡਿਊਟੀਆਂ ਲਾਈਆਂ ਕਿ ਤੁਸੀਂ ਦਿਨ ਰਾਤ ਇੱਕ ਕਰਕੇ ਜਿੱਥੇ ਜਿੱਥੇ ਵੀ ਕੋਈ ਬੰਦਾ ਬੈਠਾ ਹੈ, ਜਿਵੇਂ ਵੀ ਤੁਸੀਂ ਮਦਦ ਕਰ ਸਕਦੇ ਆ, ਇਹ ਸਿਰਫ ਵਿਖਾਵੇ ਦੀ ਮਦਦ ਨਹੀਂ, ਇਹ ਆਪਾਂ ਰਿਜ਼ਲਟ ਬਦਲਣ ਦੇ ਵਿੱਚ ਸਹਾਈ ਸਾਬਤ ਹੋ ਸਕੀਏ, ਉਸ ਪਾਸੇ ਆਪਾਂ ਤੁਰਨਾ ਹੈ। ਸੋ ਮੈਂ ਸਮੁੱਚੇ ਸੰਤ ਸਮਾਜ ਵੱਲੋਂ, ਸਮੁੱਚੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਭਿੰਡਰਾਂ ਵਾਲਿਆਂ ਦੇ ਜਿੰਨੇ ਅਨੁਯਾਈ ਨੇ ਉਹਨਾਂ ਵੱਲੋਂ, ਇੰਟਰਨੈਸ਼ਨਲ ਪੰਥਕ ਦਲ ਵੱਲੋਂ ਮੈਂ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਅਸੀਂ ਸਰਦਾਰ ਗੋਬਿੰਦ ਸਿੰਘ ਨੂੰ ਕਾਮਯਾਬ ਕਰਨਾ ਹੈ। ਕਾਮਯਾਬ ਕਰਕੇ ਅਸੀਂ ਇੱਕ ਨਵੀਂ ਲਹਿਰ ਖੜ੍ਹੀ ਕਰਨੀ ਹੈ, ਜਿਹੜੀ ਲਹਿਰ ਦੀ ਆਰੰਭਤਾ ਇਹਨਾਂ ਨੇ ਕੀਤੀ ਹੋਈ ਹੈ, ਉਸ ਨੂੰ ਅਸੀਂ ਕਾਮਯਾਬ ਕਰਨਾ ਹੈ। ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ।
ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪੰਥਕ ਜਥੇਬੰਦੀਆਂ ਦੇ ਵਿਚਾਰਾਂ ਨੂੰ ਬਰਨਾਲਾ ਹਲਕੇ ਤੇ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣ ਦਾ ਤੁਸੀਂ ਯਤਨ ਕੀਤਾ। ਅੱਜ ਦੇ ਇਸ ਪ੍ਰੈਸ ਕਾਨਫਰੰਸ 'ਚ ਧਾਰਮਿਕ ਸ਼ਖਸੀਅਤਾਂ ਵੱਲੋਂ, ਸੰਤ ਜਰਨੈਲ ਸਿੰਘ ਦੇ ਪਰਿਵਾਰ ਵੱਲੋਂ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜਿਹੜੇ ਸਾਬਕਾ ਜਥੇਦਾਰ ਅਕਾਲ ਤਖਤ ਦੇ ਸੰਤ ਸਮਾਜ ਦੇ ਵੱਡੇ ਆਗੂ ਹਨ, ਸ਼ੇਰੇ ਪੰਜਾਬ ਅਕਾਲੀ ਦਲ ਵੱਲੋਂ ਦਾਸ, ਇੰਟਰਨੈਸ਼ਨਲ ਪੰਥਕ ਅਕਾਲੀ ਦਲ ਦੇ ਸਰਦਾਰ ਦਲੀਪ ਸਿੰਘ ਵੀ ਤੇ ਸਮੁੱਚੀ ਟੀਮ ਇੱਥੇ ਹਾਜ਼ਰ ਹੈ। ਅਸੀਂ ਅੱਜ ਸਰਦਾਰ ਗੋਬਿੰਦ ਸਿੰਘ ਦੀ ਪੂਰਨ ਤੌਰ ਤੇ ਡਟ ਕੇ ਹਮਾਇਤ ਕਰਨ ਤੇ ਬਰਨਾਲੇ ਦੇ ਲੋਕਾਂ ਨੂੰ ਇਹ ਬੇਨਤੀ ਕਰਨ ਲਈ ਇੱਥੇ ਇਕੱਤਰ ਹੋਏ ਹਾਂ ਕਿ ਇਹਨਾਂ ਨੂੰ, ਇਸ ਨੌਜਵਾਨ ਨੂੰ ਵਿਧਾਨ ਸਭਾ ਦੇ ਵਿੱਚ ਭੇਜਿਆ ਜਾਵੇ। ਦੋ ਗੱਲਾਂ ਜਿਹੜੀਆਂ ਮੈਂ ਵਿਸ਼ੇਸ਼ ਤੌਰ ਤੇ ਕਹਿਣੀਆਂ ਚਾਹੁੰਦਾ, ਬਾਕੀ ਸਾਰੀ ਵਿਸਤਾਰ 'ਚ ਗੱਲ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਹੋਰੀਂ ਕਰਨਗੇ। ਪਹਿਲੀ ਗੱਲ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਜੇ ਪੰਜਾਬ ਦੇ ਵਿੱਚ ਸਾਡਾ ਕੇਸਰੀ ਝੰਡਾ ਬੁਲੰਦ ਨਹੀਂ ਰਹਿਣਾ, ਸਾਡੀ ਕਿਸੇ ਨਾਲ ਵਿਰੋਧ ਜਾਂ ਦੁਸ਼ਮਣੀ ਨਹੀਂ, ਸਭ ਦਾ ਅਸੀਂ ਸਤਿਕਾਰ ਕਰਦੇ ਹਾਂ, ਸਭ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਦੇ ਵੀ ਹਾਂ ਤੇ ਵਚਨਬੱਧਤਾ ਵੀ ਹੈ, ਪਰ ਪੰਜਾਬ ਦੇ ਵਿੱਚ ਕੇਸਰੀ ਝੰਡਾ ਜਿਹੜਾ ਉੱਪਰ ਰਹਿਣਾ ਚਾਹੀਦਾ ਹੈ। ਅੱਜ ਇੱਥੇ ਪੰਥਕ ਉਮੀਦਵਾਰ ਦੇ ਤੌਰ ਤੇ ਸਰਦਾਰ ਗੋਬਿੰਦ ਸਿੰਘ ਜੀ, ਜਿਨ੍ਹਾਂ ਦਾ ਬੜਾ ਵੱਡਾ ਖਾਨਦਾਨ ਬਾਬਾ ਦੀਪ ਸਿੰਘ ਜੀ ਤੇ ਇਸ ਪਰਿਵਾਰ ਚੋਂ ਆ, ਇਹਦੇ ਨਾਲ ਗੁਰਦੁਆਰਾ ਮਸਤੂਆਣਾ ਸਾਹਿਬ ਨੂੰ ਵੀ ਇਹਨਾਂ ਨੇ 1923 ਦੇ ਵਿੱਚ 340 ਕਨਾਲਾਂ ਜ਼ਮੀਨ ਦਿੱਤੀ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੂੰ। ਇਸੇ ਤਰ੍ਹਾਂ ਸਰਦਾਰ ਰਣਜੀਤ ਸਿੰਘ ਜਿਹੜੇ ਨੇ ਪਰਿਵਾਰ ਦੇ ਵੱਡੇ ਆ, 1957 ਦੇ ਵਿੱਚ ਸ੍ਰੀ ਦਮਦਮਾ ਸਾਹਿਬ ਦਾ ਪ੍ਰਬੰਧ ਸੰਤ ਫਤਿਹ ਸਿੰਘ ਜੀ ਨੂੰ ਇਹਨਾਂ ਨੇ ਦਿੱਤਾ। ਇਹ ਪੰਥਕ ਉਮੀਦਵਾਰ ਵੀ ਹੈ, ਨੌਜਵਾਨ ਆ, ਅੱਜ ਦਾ ਜੋ ਮੀਡੀਆ ਦਾ ਸਿਸਟਮ ਹੈ ਉਹਦੇ ਵੀ ਮਾਹਰ। ਦੂਸਰੀ ਮੈਂ ਬੇਨਤੀ ਕਰਾਂ ਕਿ ਬਹੁਤ ਪ੍ਰੈਸ ਦੇ ਵਿੱਚ ਜਾਂ ਕਈ ਵਾਰੀ ਸਵਾਲ ਹੁੰਦਾ ਹੈ ਕਿ ਪਰਿਵਾਰ ਦੇ ਵਿੱਚ ਮਾਨ ਸਾਹਿਬ ਤੋਂ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਰਦਾਰ ਗੋਬਿੰਦ ਸਿੰਘ ਦਾ ਆਪਣਾ ਖਾਨਦਾਨ ਦੇ ਤੌਰ ਤੇ ਮਾਨ ਸਾਹਿਬ ਦੇ ਰਿਸ਼ਤੇਦਾਰੀ ਤੋਂ ਬਿਨਾਂ ਬਹੁਤ ਵੱਡੀ ਸੇਵਾ ਹੈ ਤੇ ਲਗਾਤਾਰ ਕਿ ਇਹ ਇੱਥੇ ਸਰਗਰਮ ਹੈ। ਖਾਸ ਕਰਕੇ ਬਰਨਾਲੇ ਦੇ ਮੀਡੀਏ ਨੂੰ ਇਹ ਗੱਲ ਬੜੀ ਚੰਗੀ ਤਰ੍ਹਾਂ ਪਤਾ ਹੈ ਕਿ ਇਹ ਪਿਛਲੇ ਬਹੁਤ ਸਾਲਾਂ ਤੋਂ ਇੱਥੇ ਸਰਗਰਮ ਹੈ। ਜੇ ਕੋਈ ਕਿਸੇ ਪੰਥਕ ਆਗੂ ਦੇ ਪਰਿਵਾਰ ਦਾ ਕੋਈ ਮੈਂਬਰ ਸੇਵਾ ਕਰਦਾ ਹੈ, ਲਗਾਤਾਰ ਉਹ ਪੰਥਕ ਸੇਵਾਵਾਂ ਦੇ ਵਿੱਚ, ਪੰਜਾਬ ਦੀਆਂ ਸੇਵਾਵਾਂ ਦੇ ਵਿੱਚ ਹਾਜ਼ਰ ਹੈ, ਤੇ ਉਹਨੂੰ ਇਸ ਕਰਕੇ ਇਗਨੋਰ ਨਹੀਂ ਕੀਤਾ ਜਾ ਸਕਦਾ ਕਿ ਉਹ ਕਿਸੇ ਵੱਡੇ ਲੀਡਰ ਦਾ ਕੋਈ ਰਿਸ਼ਤੇਦਾਰ ਹੈ। ਅਸੀਂ ਇਸ ਗੱਲ ਲਈ ਕਿ ਸਰਦਾਰ ਗੋਬਿੰਦ ਸਿੰਘ ਇੱਕ ਬਹੁਤ ਕਾਬਲ ਨੌਜਵਾਨ ਹੈ, ਜਿਹਨੇ ਪੰਜਾਬ ਦੇ ਪੰਥ ਦੇ ਭਵਿੱਖ ਲਈ ਬੜਾ ਕੰਮ ਕਰਨਾ ਹੈ, ਤੇ ਅਸੀਂ ਅਪੀਲ ਕਰਨ ਲਈ ਆਪਣੇ ਵੱਲੋਂ ਤੇ ਅਸੀਂ ਇੱਥੇ ਪੂਰਾ ਸਮਾਂ ਵੀ ਦੇਵਾਂਗੇ। ਤੁਹਾਡੇ ਰਾਹੀਂ ਅਸੀਂ ਬਰਨਾਲੇ ਦੇ ਲੋਕਾਂ ਨੂੰ ਇਹ ਫੇਰ ਬੇਨਤੀ ਦੁਹਰਾਉਂਦੇ ਹਾਂ ਕਿ ਪੰਥ ਦਾ ਝੰਡਾ ਉੱਚਾ ਚੱਕਣ ਲਈ, ਪੰਜਾਬ ਦਾ ਝੰਡਾ ਉੱਚਾ ਚੱਕਣ ਲਈ, ਕਿਉਂਕਿ ਸਾਰੀਆਂ ਪਾਰਟੀਆਂ ਦੂਜੀਆਂ ਦੇ ਇੱਕੋ ਵਿਚਾਰਧਾਰਾ ਹੈ, ਉਹ ਪੰਥ ਦੇ ਪੰਜਾਬ ਪ੍ਰਸਤ ਨਹੀਂ।
ਮੈਂ ਜ਼ਿਆਦਾ ਡਿਟੇਲ 'ਚ ਨਾ ਜਾਵਾਂ। ਕਾਂਗਰਸ ਦਾ ਇਤਿਹਾਸ, ਬੀਜੇਪੀ ਦਾ ਇਤਿਹਾਸ, ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ ਜਾਂ ਕੇਜਰੀਵਾਲ ਕਰ ਰਿਹਾ, ਉਹ ਸਾਰਿਆਂ ਦੇ ਸਾਹਮਣੇ ਹੈ। ਕੇਜਰੀਵਾਲ ਤਾਂ ਜਿਨ੍ਹਾਂ ਲੋਕਾਂ ਨੂੰ ਰਿਹਾਈ ਦਾ 24 ਘੰਟਿਆਂ ਦੇ ਗੁਰੂ ਗ੍ਰੰਥ ਸਾਹਿਬ ਬਾਰੇ ਗੱਲ ਕਰਦਾ ਸੀ, ਭਗਵੰਤ ਮਾਨ ਇਨਸਾਫ ਦੇਣ ਦੀ ਗੱਲ ਕਰਦਾ ਸੀ, ਉਹ ਅੱਜ ਤੱਕ ਨਾ ਕੋਈ ਦੋਸ਼ੀ ਫੜਿਆ ਗਿਆ, ਉਲਟਾ ਬੇਅਦਬੀ ਕਰਨ ਵਾਲਿਆਂ ਨੂੰ ਉਹ ਸ਼ਹਿ ਦੇ ਰਹੇ ਆ। ਕੋਈ ਉਹ ਜਿਹੜੇ 30-30 ਸਾਲ ਤੋਂ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਹੋਰੀ ਉਹ ਬੈਠੇ ਹਨ, ਉਹਨਾਂ ਨੂੰ ਕੋਈ ਉਹ ਕਾਰਵਾਈ ਨਹੀਂ ਉਹਨਾਂ ਨੂੰ ਛੱਡਣ ਲਈ ਕਰ ਰਿਹਾ। ਅੱਜ ਇੱਕ ਪਾਸੇ ਉਹ ਆ ਕਾਂਗਰਸ ਜਿਹੜੀ ਸਾਡੇ ਕਤਲੇਆਮ ਲਈ ਜ਼ਿੰਮੇਵਾਰ ਆ, ਭਾਰਤੀ ਜਨਤਾ ਪਾਰਟੀ ਮੋਦੀ ਜਿਹੜੀ ਦੇਸ਼ ਨੂੰ ਤੋੜਨ ਦੇ ਉੱਤੇ ਤੁਲੀ ਆ, ਕਿਉਂਕਿ ਜਿਸ ਤਰ੍ਹਾਂ ਦਾ ਉਹਦਾ ਢੰਗ ਕੰਮ ਕਰਨ ਦਾ ਢੰਗ ਤਰੀਕਾ ਹੈ ਕਿ ਦੇਸ਼ ਇੱਕ ਭਾਈਚਾਰੇ ਦਾ ਹੈ, ਇੱਕੋ ਲੋਕਾਂ ਦਾ, ਇੱਕ ਵਿਚਾਰਧਾਰਾ ਦਾ ਹੈ। ਇਹ ਦੇਸ਼ ਬਹੁਤ ਸੱਭਿਆਚਾਰ ਹੈ, ਬਹੁਤ ਭਾਸ਼ਾਈ ਹੈ, ਬਹੁਤ ਕੌਮੀ ਹੈ। ਇਹ ਇਹਨਾਂ ਹਾਲਾਤਾਂ ਨਾਲ ਇਕੱਠਾ ਨਹੀਂ ਰਹਿ ਸਕਦੇ। ਅੱਜ ਜਿਹੜੀ ਵਿਚਾਰਧਾਰਾ ਤੇ ਸਰਦਾਰ ਗੋਬਿੰਦ ਸਿੰਘ ਵੀ ਖੜ੍ਹੇ ਆ, ਇਹੀ ਵਿਚਾਰਧਾਰਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਖੜ੍ਹਾ ਹੈ। ਇਹ ਪੰਜਾਬ ਦੇ ਲਈ, ਪੰਥ ਦੇ ਲਈ ਲਾਹੇਵੰਦ ਹੈ, ਪੰਜਾਬ ਦੇ ਭਲੇ ਲਈ ਹੈ। ਇਹਨਾਂ ਲਫ਼ਜ਼ਾਂ ਨਾਲ ਮੈਂ ਸਿੰਘ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਸਤਾਰ 'ਚ ਅੱਜ ਦੇ ਹਾਲਾਤ ਬਾਰੇ ਦੱਸਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।